ਇਹਨਾਂ ਦੀ ਇਹ ਬੇਟੀ ਸੁਖਮਨੀ, ਇਹਨੂੰ ਇੰਨੀ ਇਨਫੈਕਸ਼ਨ ਜ਼ਿਆਦਾ ਵੱਧ ਗਈ ਸੀ, ਆਖਰ ਤੇ ਡਾਕਟਰਾਂ ਨੇ ਜਵਾਬ ਹੀ ਦੇਤਾ ਸੀ, ਕਹਿੰਦੇ ਵੀ ਨਹੀਂ। ਪਰ ਇਹ ਕਹਿੰਦੇ ਅਸੀਂ ਦੂਜੀ ਵਾਰ ਆਏ ਆ, ਮਾਲਕ ਬਾਬਾ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਕੀਤੀ ਸੀ ਤੇ ਬਾਬਾ ਜੀ ਦੀ ਕਹਿੰਦੇ ਕਿਰਪਾ ਹੈ, ਐਸੀ ਕਿਰਪਾ ਹੈ ਕਿ ਇਹਨਾਂ ਨੇ ਰਿਪੋਰਟ ਕਰਵਾਈ ਹੈ, ਕੋਈ ਇਨਫੈਕਸ਼ਨ ਨਹੀਂ, ਕੋਈ ਬਿਮਾਰੀ ਨਹੀਂ। ਕਹਿੰਦੇ ਸਾਡੀ ਸੁਖਮਨੀ ਵਾਕਈ ਸੁੱਖਾਂ ਦੀ ਮਣੀ ਬਣ ਗਈ ਹੈ, ਬਿਲਕੁਲ ਤੰਦਰੁਸਤ ਹੈ, ਠੀਕ ਹੈ। ਫਿਰ ਅਸੀਂ ਇਹਨਾਂ ਨੂੰ ਪੁੱਛਿਆ, ਤੁਹਾਨੂੰ ਕਿੰਨੀ ਕੁ ਨਿਹਚਾ, ਕਿੰਨੀ ਕੁ ਭਾਵਨਾ ਸੀ ਵੀ ਜਦੋਂ ਤੁਸੀਂ ਪਿਛਲੀ ਵਾਰ ਬਾਬਾ ਜੀ ਕੋਲੇ ਆ ਕੇ ਬੇਨਤੀ ਕੀਤੀ ਸੀ? ਇਹ ਕਹਿੰਦੇ ਵੀ ਸਾਨੂੰ ਇੰਨਾ ਵਿਸ਼ਵਾਸ ਹੋ ਗਿਆ ਸੀ ਕਿ ਸਾਨੂੰ ਇਹ ਪਤਾ ਸੀ ਵੀ ਸਾਡੀ ਸੁਖਮਨੀ ਅਗਲੇ ਐਤਵਾਰ ਬਿਲਕੁਲ ਤੰਦਰੁਸਤ ਹੋ ਕੇ ਆਊਗੀ। ਅੱਜ ਜਦੋਂ ਮਾਲਕ ਬਾਬਾ ਜੀ ਕੋਲੇ ਆ ਕੇ ਬੇਨਤੀ ਕੀਤੀ ਤੇ ਬਾਬਾ ਜੀ ਨੇ ਪੁੱਛਿਆ ਵੀ ਬੱਚੀ ਦਾ ਕੀ ਹਾਲ ਆ? ਕਹਿੰਦੇ ਬਾਬਾ ਜੀ, ਆਹ ਲਓ ਰਿਪੋਰਟ, ਬਿਲਕੁਲ ਠੀਕ ਠਾਕ ਆ, ਤੰਦਰੁਸਤ ਆ, ਬੱਚੇ ਨੂੰ ਕੋਈ ਬਿਮਾਰੀ ਨਹੀਂ। ਸੋ ਇਸ ਕਰਕੇ ਦੱਸਿਆ ਜਾਂਦਾ ਕਿ ਨਿਹਚਾ, ਤੂੰ ਹੁਣ ਬੈਠੇਗਾ ਕਿ ਮੈਂ ਪਾਵਾਂ? ਸੋ ਇਸ ਕਰਕੇ ਅਸੀਂ ਬੇਨਤੀ ਕਰਦੇ ਹੁੰਦੇ ਆ ਵੀ ਨਿਹਚਾ ਤੇ ਭਾਵਨਾ ਦੇ ਸੌਦੇ ਆ।
ਕੱਟੀਏ ਵੀਡੀਓ? ਕੱਟਣੀ ਪੈਣੀ ਹੈ।
ਤੁਹਾਡੇ ਸਾਹਮਣੇ ਖੜੇ ਆ, ਬੱਚਾ ਖੜਾ, ਬੱਚੇ ਦੀ ਮਾਤਾ ਖੜੀ ਆ, ਬਟਾਲੇ ਸ਼ਹਿਰ ਦੇ ਰਹਿਣ ਵਾਲੇ ਆ। ਵਾਕਈ ਇਹ ਸੁਖਮਨੀ ਸੁੱਖਾਂ ਦੀ ਮਣੀ ਬਣ ਗਈ ਆ ਤੇ ਔਰ ਮਾਲਕ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਆ ਤੇ ਤੁਹਾਡੇ ਸੰਗਤ ਦਾ ਆਸ਼ੀਰਵਾਦ ਚਾਹੁੰਦੇ ਆ ਕਿ ਬੱਚੀ ਨੂੰ ਜਿੰਨਾ ਚਿਰ ਇਹਦਾ ਸਵਾਸ ਚੱਲਦੇ ਰਹਿਣਗੇ, ਉਹਨੂੰ ਦੇਹ ਅਰੋਗਤਾ, ਤੰਦਰੁਸਤੀ, ਚੜ੍ਹਦੀ ਕਲਾ ਬਖਸ਼ਿਸ਼ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।